ਕਾਰਨ ਇੱਧਰੋਂ ਆਈ, ਪਤਾ ਨਹੀਂ ਲੱਗਾ ਸਾਨੂੰ ਤਾਂ, ਉੱਤੇ ਆਣ ਵੱਜੀ ਗੱਡੀ ਸਾਡੇ ਤਾਂ। ਇੱਧਰੋਂ ਆਉਂਦੇ ਸੀ, ਤਾਂ ਕੋਟ ਨੂੰ ਜਾ ਰਹੇ ਸੀ।
ਕੀ ਕਾਰਨ ਬਣਿਆ ਜੀ?
ਕਾਰਨ ਇੱਧਰੋਂ ਆਈ, ਪਤਾ ਨਹੀਂ ਲੱਗਾ ਸਾਨੂੰ ਤਾਂ, ਉੱਤੇ ਆਣ ਵੱਜੀ ਗੱਡੀ ਸਾਡੇ ਤਾਂ। ਇੱਧਰੋਂ ਆਉਂਦੇ ਸੀ ਤਾਂ ਆਪਣੇ ਫਰੀਦਕੋਟ ਵਾਲੇ ਪਾਸਿਓਂ।
ਤੇ ਕਿੰਨੇ ਜਾਣੇ ਸੀ?
ਦੋ ਜਣੇ ਜੀ।
ਸੜਕ ਸੁਰੱਖਿਆ ਵਿੱਚ ਡਿਊਟੀ ਲੱਗੀ ਹੈ ਜੀ। ਸੀਐਮ ਸਾਹਿਬ ਵੱਲੋਂ ਗੱਡੀਆਂ ਆਈਆਂ ਜੀ, ਪੰਜ ਗੱਡੀਆਂ ਆਈਆਂ ਜੀ। ਇੱਕ ਤਾਂ ਜਾਂਦੀ ਹੈ ਜੰਡ ਵਾਲੇ ਤੋਂ ਮਖੂ ਤੱਕ ਜੀ, ਦੂਸਰੀ ਲਈ ਜਾਂਦੀ ਹੈ ਗੱਡੀ ਆਪਣੀ ਜੀਰੇ ਤੋਂ ਫਿਰੋਜ਼ਪੁਰ ਜੀ, ਤੀਜੀ ਜਾਂਦੀ ਹੈ ਜੀ ਆਪਣੀ ਤਲਵੰਡੀ ਭਾਈ ਤੋਂ ਫਿਰੋਜ਼ਪੁਰ ਜੀ। ਇਹ ਘਟਨਾ ਵਾ ਸਰ ਵਾਪਰੀ ਹੈ ਜੀ। ਇਹ ਗੱਡੀ ਓਵਰਟੇਕ ਹੋਣ ਕਰਕੇ, ਤੇਜ਼ ਗੱਡੀ ਹੋਣ ਕਰਕੇ ਜੀ, ਓਵਰ ਆਪਣੇ ਸੜਕ ਕ੍ਰਾਸ ਕਰਕੇ ਦੂਸਰੇ ਪਾਸੇ ਸੜਕ ਤੇ ਆ ਗਈ ਜੀ। ਉਧਰੋਂ ਗੱਡੀ ਤੇਜ਼ ਆ ਰਹੀ ਸੀ ਸਵਿਫਟ ਡਿਜ਼ਾਇਰ ਜੀ, ਸਾਹਮਣੇ ਵੱਜਿਆ, ਕ੍ਰਾਸ ਹੋਇਆ ਜੀ ਤੇ ਜਿਸ ਕਰਕੇ ਇੱਕ ਡੈਥ ਹੋ ਗਈ ਇੱਕ ਦੀ ਜੀ, ਤੇ ਦੂਸਰੇ ਜਿਹੜੇ ਬੰਦੇ ਸੀ ਜ਼ਖਮੀਆਂ ਨੂੰ ਐਂਬੂਲੈਂਸ ਰਾਹੀਂ ਹਸਪਤਾਲ ਵਿੱਚ ਆਇਆ ਗਿਆ ਜੀ।
ਕਾਰਨ ਇੱਧਰੋਂ ਆਈ, ਪਤਾ ਨਹੀਂ ਲੱਗਾ ਸਾਨੂੰ ਤਾਂ, ਉੱਤੇ ਆਣ ਵੱਜੀ ਗੱਡੀ ਸਾਡੇ ਤਾਂ। ਇੱਧਰੋਂ ਆਉਂਦੇ ਸੀ ਤਾਂ ਕੋਟ ਨੂੰ ਜਾ ਰਹੇ ਸੀ।
ਕੀ ਕਾਰਨ ਬਣਿਆ ਜੀ?
ਕਾਰਨ ਇੱਧਰੋਂ ਆਈ, ਪਤਾ ਨਹੀਂ ਲੱਗਾ ਸਾਨੂੰ ਤਾਂ, ਉੱਤੇ ਆਣ ਵੱਜੀ ਗੱਡੀ ਸਾਡੇ ਤਾਂ। ਇੱਧਰੋਂ ਆਉਂਦੇ ਸੀ ਤਾਂ ਆਪਣੇ ਫਰੀਦਕੋਟ ਵਾਲੇ ਪਾਸਿਓਂ।
ਤੇ ਕਿੰਨੇ ਜਾਣੇ ਸੀ?
ਦੋ ਜਣੇ ਜੀ।
ਸੜਕ ਸੁਰੱਖਿਆ ਵਿੱਚ ਡਿਊਟੀ ਲੱਗੀ ਹੈ ਜੀ। ਸੀਐਮ ਸਾਹਿਬ ਵੱਲੋਂ ਗੱਡੀਆਂ ਆਈਆਂ ਜੀ, ਪੰਜ ਗੱਡੀਆਂ ਆਈਆਂ ਜੀ। ਇੱਕ ਤਾਂ ਜਾਂਦੀ ਹੈ ਜੰਡ ਵਾਲੇ ਤੋਂ ਮਖੂ ਤੱਕ ਜੀ, ਦੂਸਰੀ ਲਈ ਜਾਂਦੀ ਹੈ ਗੱਡੀ ਆਪਣੀ ਜੀਰੇ ਤੋਂ ਫਿਰੋਜ਼ਪੁਰ ਜੀ, ਤੀਜੀ ਜਾਂਦੀ ਹੈ ਜੀ ਆਪਣੀ ਤਲਵੰਡੀ ਭਾਈ ਤੋਂ ਫਿਰੋਜ਼ਪੁਰ ਜੀ। ਇਹ ਘਟਨਾ ਵਾ ਸਰ ਵਾਪਰੀ ਹੈ ਜੀ। ਇਹ ਗੱਡੀ ਓਵਰਟੇਕ ਹੋਣ ਕਰਕੇ, ਤੇਜ਼ ਗੱਡੀ ਹੋਣ ਕਰਕੇ ਜੀ, ਓਵਰ ਆਪਣੇ ਸੜਕ ਕ੍ਰਾਸ ਕਰਕੇ ਦੂਸਰੇ ਪਾਸੇ ਸੜਕ ਤੇ ਆ ਗਈ ਜੀ। ਉਧਰੋਂ ਗੱਡੀ ਤੇਜ਼ ਆ ਰਹੀ ਸੀ ਸਵਿਫਟ ਡਿਜ਼ਾਇਰ ਜੀ, ਸਾਹਮਣੇ ਵੱਜਿਆ, ਕ੍ਰਾਸ ਹੋਇਆ ਜੀ ਤੇ ਜਿਸ ਕਰਕੇ ਇੱਕ ਡੈਥ ਹੋ ਗਈ ਇੱਕ ਦੀ ਜੀ, ਤੇ ਦੂਸਰੇ ਜਿਹੜੇ ਬੰਦੇ ਸੀ ਜ਼ਖਮੀਆਂ ਨੂੰ ਐਂਬੂਲੈਂਸ ਰਾਹੀਂ ਹਸਪਤਾਲ ਵਿੱਚ ਆਇਆ ਗਿਆ ਜੀ।